ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਜੋਸਾ ਲਾਣਾ ਦਸਤਾਰ ਮੁਕਾਬਲਾ ਸਰਦਾਰ ਅਮਰਜੀਤ ਸਿੰਘ ਮਾਣਾ ਅਤੇ ਐਨ ਆਰਈ ਵੀ ਨੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਇਸ ਮੁਕਾਬਲੇ ਦੇ ਵਿੱਚ ਸਾਡੇ ਕੋਲੋਂ ਲੁਧਿਆਣਾ ਚੰਡੀਗੜ੍ਹ ਗੁਰਦਾਸਪੁਰ ਅਤੇ ਗੁਰਦਾਸਪਤ ਲਾਗਲੇ ਪਿੰਡ ਤੋਂ ਕਾਫੀ ਬੱਚੇ ਪਹੁੰਚੇ ਨੇ ਇਸ ਮੁਕਾਬਲੇ ਦੇ ਵਿੱਚ ਤਕਰੀਬਨ ਪੰਜਾਬ ਤੋਂ ਪਲੱਸ ਬੱਚੇ ਪਹੁੰਚੇ ਜਿੰਨਾ ਵਿੱਚ ਸਾਰੇ ਬੱਚਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਔਰ ਇਹ ਜਿਹੜੇ ਮੁਕਾਬਲੇ ਕਰਵਾਏ ਗਏ ਨੇ ਇਹ ਸਾਡਾ ਜੋ ਮੁੱਖ ਉਦੇਸ਼ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੋਹਣੀਏ ਤਸਤਾਰਾ ਤੇ ਸੋਨਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਸਾਡਾ ਮੇਨ ਟਾਰਗੇਟ ਇਹ ਵੀ ਹੈ ਕਿ ਜੋ ਨਸ਼ੇ ਦੇ ਪੰਜਾਬ ਦੇ ਹੜ ਵਗ ਰਹੇ ਨੇ ਸਾਰਾ ਮੇਨ ਟਾਰਗੇਟ ਇਹ ਸੀ ਸਾਡੀ ਸਰਦਾਰ ਅਮਰਜੀਤ ਨਾਣਾ ਉਹਨਾਂ ਦਾ ਮੇਨ ਟਾਰਗੇਟ ਇਹ ਸੀ ਕਿ ਅਸੀਂ ਆਉਣ ਵਾਲੀ ਪੀੜੀ ਨੂੰ ਕਿਵੇਂ ਸਾਹਮਣਾ ਕਿਵੇਂ ਆਪਾਂ ਉਹ ਪੀਰੀ ਨੂੰ ਅੱਗੇ ਵਧਾ ਸਕਦੇ ਹਾਂ ਸੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਚੜ੍ਹਦੀ ਕਲਾ ਦੇ ਨਾਲ ਸਮਾਗਮਾਂ ਦੀ ਸਮਾਪਤੀ ਹੋਈ ਹੈ ਇਸ ਸਮਾਗਮ ਦੇ ਵਿੱਚ ਸਾਡੇ ਕੋਲ ਬਹੁਤ ਦੂਰ ਦੂਰ ਬੱਚੇ ਪਹੁੰਚੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਸੋਹਣੀਆਂ ਦਸਾਰਸ ਜਾਈਆਂ ਔਰ ਸਰਦਾਰ ਅਮਰਦੀਪ ਜੀ ਨਮਾਨਾ ਜੀ ਵੱਲੋਂ ਬੱਚਿਆਂ ਨੂੰ ਮੈਡਲ ਦੇ ਕਰਕੇ ਔਰ ਕੈਸ਼ ਪ੍ਰਾਈਜ਼ ਨਾਲ ਸਨਮਾਨਿਤ ਕੀਤਾ ਗਿਆ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਜੀਤ ਸਿੰਘ ਜੀ ਇਥੋਂ ਦੇ ਪ੍ਰਗਟ ਗੁੱਟਸ ਦੇ ਪ੍ਰਧਾਨ ਜਿਨ੍ਹਾਂ ਨੇ ਸਾਡਾ ਵੈਸ਼ ਆਫ ਸਹਿਯੋਗ ਕੀਤਾ ਔਰ ਬਹੁਤ ਵਧੀਆ ਉਪਰਾਲਿਆਂ ਦੇ ਨਾਲ ਇਹ ਜਿਹੜਾ ਕੰਪੀਟੀਸ਼ਨ ਦੀ ਸਮਾਪਤੀ ਹੋਈ ਹੈ ਉਹ ਸਾਰੀ ਟੀਮ ਦਾ ਧੰਨਵਾਦ ਹੈ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਦਸਤਾਰ ਮੁਕਾਬਲੇ ਸਮਾਪਤੀ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਔਰ ਇੰਟਰਨੈਸ਼ਨਲ ਲੈਵਲ ਤੇ ਇਸ ਸਮਾਗਮ ਕਰਵਾਏ ਜਾਣ ਤਾਂ ਜੋ ਅਸੀਂ ਘਰ ਘਰ ਦੇ ਵਿੱਚ ਹਰ ਸਿੱਕੇ ਦੇ ਉੱਤੇ ਸੋਨੇ ਦੀ ਦਸਤਾਰ ਹੋਵੇ ਤੇ ਗੁਰੂ ਕਲਗੀ ਸਰ ਮਹਾਰਾਜ ਜੀ ਦਾ ਪ੍ਰਦੇਸ਼ ਅਸੀਂ ਪਹੁੰਚਾ ਸਕੀਏ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਆਪਣਾ ਅਪਲਵਿੰਦਰ ਸਿੰਘਾ ਮੇਰਾ ਪਿੰਡ ਮੀਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਇਹ ਬਹੁਤ ਖੁਸ਼ਕੁਰ ਮੂਲਾ ਅਨਨੇ ਸੋਨੇ ਬਚਨ ਦਾ ਸਤਾਰਾ ਬਣਿਆ ਬੜਾ ਵਧੀਆ ਹੋਇਆ ਕਿ ਜਿਹਦਾ ਬਹੁਤ ਵਧੀਆ ਕੀਤਾ ਕਮੇਟੀ ਮੈਂਬਰਾਂ ਬਹੁਤ ਜੀ ਕਿਉਂਕਿ ਨੇ ਦੱਸਿਆ ਕਿ ਸਿੱਖ ਇਤਿਹਾਸ ਦਾ ਸਿੱਖ ਇਤਿਹਾਸ ਬਾਰੇ ਨੋਲੇਜ ਹੋਈ ਉਹਦਾ ਪਤਾ ਲੱਗਾ ਕਿ ਨਿਤਨੇਮ ਕਰਨ ਜੇ ਸਾਰਿਆਂ ਨੂੰ ਪਾਣੀ ਪਣੀ ਚਾਹ ਬਾਕੀ ਬੱਚਾ ਨੂੰ ਆਈ ਮੱਛੀ ਦੇਣਾ ਚਾਹੁੰਦੇ ਨਿਤਨੇਮ ਕਰੋ ਪਾਣੀ ਪੜੋ ਤੇ ਚੰਗਿਆਂ ਆਲਤਾ ਸਿੱਖੋ ਤੇ ਮੁਕਾਬਲੇ ਚ ਹਿੱਸਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਆਸ਼ਪਰੀ ਸਿੰਘ ਆ ਮੈਂ ਖੰਨੇ ਤੋਂ ਜ਼ਿਲ੍ਹਾ ਲੁਧੇਣ ਤੋਂ ਰਹਿਣ ਵਾਲਾ ਤੇ ਬਹੁਤ ਵਧੀਆ ਲੱਗਿਆ ਜੀ ਮੈਂ ਆਸ ਕਰਦਾ ਵੀ ਐਵੇਂ ਦੇ ਮੁਕਾਬਲੇ ਹੋਰ ਹੁੰਦੇ ਰਹਿਣ ਤੇ ਮੇਰੇ ਨਾਲ ਮੇਰੇ ਸਾਥੀ ਵੀ ਆਏ ਨੇ ਇਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਂ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਆਵਾਹੇ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਕਸ਼ਦੀਪ ਸਿੰਘ ਆ ਤੇ ਮੈਂ ਨੀਰਪੁਰ ਪਿੰਡ ਤੋਂ ਆਣ ਵਾਲਾ ਹਾਂ ਤੇ ਜ਼ਿਲ੍ਹਾ ਗੁਦਾਸਪੁਰ ਆ ਤੇ ਅੱਜ ਆਪਾਂ ਬਹੁਤ ਵਧੀਆ ਲੱਗਾ ਤੇ ਮੇਰੇ ਨਾਲ ਮੇਰੇ ਫਰੈਂਡ ਸਾਥੀ ਵੀ ਆਏ ਨੇ ਤੇ ਇੱਥੇ ਆ ਕੇ ਬਹੁਤ ਵਧੀਆ ਲੱਗਾ ਤੇ ਮੈਂ ਚਾਹੁੰਦਾ ਹਾਂ ਕਿ ਐਸੇ ਦਸਤਾਰ ਮੁਕਾਬਲੇ ਹੁੰਦੇ ਰਹਿਣ ਅਤੇ ਹਾਂ ਜੀ ਬਹੁਤ ਨਾਲੇ ਸਾਰਿਆਂ ਨੂੰ ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਅੱਗੇ ਨੂੰ ਬਾਦ ਨੂੰ ਵੀ ਜੜੀ ਹਾਂ ਜੀ ਅੱਗੇ ਤਾਂ ਹੀ ਐਸੀ ਅਸੀਂ ਇਹੀ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹ ਮੁਕਾਬਲੇ ਹੁੰਦੇ ਰਹਿਣ ਤੇ ਸਾਰੇ ਸਾਰੇ ਵੀਰ ਪਾਰਟਿਸਪੇਟ ਕਰਨ